ਨਾ ਗੀਤੇ, ਨਾ ਨਾ, ਇਹ ਅੱਗੇ ਨਹੀਂ ਮਾਣ, ਪਲੀਜ਼। ਨਾ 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 ਰਾਜੇ, ਨੋ ਨੋ, ਬਹੁਤ ਅੱਛੇ ਬੱਚੇ ਹੋ, ਪਲੀਜ਼। ਇਹ ਖਾੜਾ ਔਰ ਸਾਰੀਆਂ ਬੀਬੀਆਂ ਭੈਣਾਂ ਵੇਖਣ ਆਈਆਂ, ਐਸੀ ਅਣਹੋਣੀ ਮੁੜ ਕੇ ਪੰਜਾਬ 'ਚ ਕਦੇ ਨਾ ਆਵੇ।
ਨਹੀਂ ਨਹੀਂ, ਐ ਨਹੀਂ। ਖੱਟਣੇ।
ਨਾ ਗੀਤੇ, ਨਾ ਨਾ, ਇਹ ਅੱਗੇ ਨਹੀਂ ਮਾਣ, ਪਲੀਜ਼। ਨਾ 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 ਰਾਜੇ, ਨੋ ਨੋ, ਬਹੁਤ ਅੱਛੇ ਬੱਚੇ ਹੋ, ਪਲੀਜ਼। ਇਹ ਕਿ ਦੁਨੀਆ ਤੋਂ ਫੇਰ ਆਪਾਂ ਨੂੰ ਬਾਅਦ ਦੇ ਵਿੱਚ ਇਹ ਕਹਿਣਾ ਪਵੇ ਕਿ ਮਿਲਿਆ ਨਾ ਚਮਕੀਲਾ ਜਦੋਂ ਰਾਗ ਰੰਗ ਮਹਿਫਲਾਂ 'ਚ, ਗੀਤ ਵੈਣ ਪਾਉਣਗੇ ਤਰਾਨਾ ਉਹਨੂੰ ਰੋਊਗਾ। ਮਿਲਿਆ ਨਾ ਦਿਲਸ਼ਾਦ ਜਦੋਂ ਰਾਗ ਰੰਗ ਮਹਿਫਲਾਂ 'ਚ, ਗੀਤ ਵੈਣ ਪਾਉਣਗੇ ਤਰਾਨਾ ਉਹਨੂੰ ਰੋਊਗਾ। ਆਓ ਬੋਲੀਆਂ ਸੁਣਾਂਗੇ ਪਲੀਜ਼, ਬੈਲੀਆਂ ਨੇ ਬੈਲ ਨਹੀਂ ਖੱਟਣੇ ਪਲੀਜ਼, ਜ਼ਰੂਰੀ ਆ। ਗੀਤੇ, ਮੈਂ ਸੌਰੀ ਆ, ਪਰ ਤੂੰ ਮੇਰਾ ਪੁੱਤਾਂ ਵਰਗਾ ਵੀਰ ਹੈ। ਇਹ ਖਾੜਾ ਬਹੁਤ ਬੀਬੀਆਂ ਭੈਣਾਂ ਸੁਣਨ ਆਈਆਂ, ਬੋਲੀਆਂ ਦੇ ਨਾਲ ਇਹਦਾ ਐਂਡ ਕਰਾਂਗੇ ਰਾਜੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ, ਬਿਲਕੁਲ, ਜਿੱਦਾਂ ਤੁਹਾਡਾ ਹੁਕਮ।